ਵੇਖ ਸਕਦੇ ਹੋ ਵੀਰ ਜੀ, ਆ ਗਹਿਰੀ ਦਾ ਕੀ ਹਾਲ ਬਣਿਆ ਆ। ਆ ਜਿਹੜਾ ਗਹਿਰੀ ਸਟੇਸ਼ਨ ਆ ਨਾ, ਇਹ ਤੇ ਆ ਗੰਦ ਆ। ਆ ਮੈਂ ਵੰਸ਼ਦੀਪ ਸਿੰਘ ਤੇ ਆ ਮੇਰੇ ਵੀਰ ਰਤਾਰੀ ਹੁਣੀ ਆਉਣ ਡੇ ਹੁਣ, ਖਤਰੋਂ ਕੇ ਖਿਲਾੜੀ। ਉਧਰ ਵੇਖ ਸਕਦੇ ਹੋ, ਇੱਧਰ ਇੱਕ ਵੀਰ ਨੇ ਹੌਸਲਾ ਕੀਤਾ ਆ, ਰੱਤੇ ਵੀਰ ਨੇ, ਉਧਰ ਰੇੜੀ ਫਸ ਚੁੱਕੀ ਆ। ਉਧਰੋਂ ਇੱਕ ਮੇਰੇ ਵੀਰ ਜੀ ਹੁਣੀ ਉੱਤੋਂ ਦੀ ਲੰਘਣ ਦੇ, ਇੰਨਾ ਗੰਦ ਆ, ਵੇਖ ਸਕਦੇ ਹੋ ਭਾਜੀ ਤੁਸੀਂ ਵੀ ਹੁਣ ਕਿੱਦਾਂ ਸੜੂਗਾ। ਆਹ ਵੇਖੋ ਜੀ, ਕੰਡੇ ਬਹੁਤ ਜ਼ਿਆਦੇ। ਇੱਕ ਮੇਰੇ ਵੀਰ ਜੀ ਆਉਂਦੀ ਆਉਂਦੇ ਆ, ਉਹ ਸਾਡੇ ਰੱਤੇ ਜੀ ਹੁਣੀ ਨਿਕਲ ਗਏ ਆ। ਆਪਣਾ ਰਸਤਾ ਸਾਫ਼ ਹੋ ਗਿਆ। ਇਹ ਸਗੋਂ ਵੱਟ ਬੰਨ ਕੇ ਇਹਨੂੰ ਕੱਦੂ ਨੂੰ ਕੱਢ ਸਕਦੇ ਪਾਣੀ ਝੋਨੇ ਨੂੰ, ਜੋ ਕਿ ਹੁਣ ਮੈਂ ਵੀ ਫਸ ਚੁੱਕਾ ਆ। ਇੱਥੇ ਸੱਪ ਸਪੋਲੀਏ ਦਾ ਬਹੁਤ ਖਤਰਾ ਆ, ਵੇਖ ਸਕਦੇ ਹੋ ਆਹ ਹਾਲਾਤ ਆ ਗਹਿਰੀ ਸਟੇਸ਼ਨ ਦੇ। ਆਹ ਵੇਖੋ ਮਗਰ ਵੀ ਆਪਣੇ ਵੀਰ ਖਤਰੋਂ ਕੇ ਖਿਲਾੜੀ। ਇੱਧਰ ਚਿੱਕੜ ਬਹੁਤ ਆ, ਇੱਥੇ ਰਸਤਾ ਸਾਫ਼ ਆ।
ਬਣੀ ਗੱਲ।
ਬਹੁਤ ਬਣ ਗਈ ਆ। ਆਹ ਵੇਖੋ ਆਪਣੇ ਜੰਟਾ ਜੀ।
ਨਿਕਲ ਆਇਆ ਮਗਰ ਵੀ ਵਿਖਾ ਪਾਣੀ।
ਆਹ ਆਪਣਾ ਸਾਰੇ ਖਤਰੋਂ ਕੇ ਖਿਲਾੜੀ ਆ।
ਚੱਲ ਬਹਿ ਬਹਿ ਵਿੱਚ।